ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਹੁੰਚੇ ਹਾਂ ਜੀ ਅੱਜ ਮੋਗਾ ਟਰੈਕਟਰ ਮੰਡੀ ਤੇ ਜੀ। ਵੀਹ ਅਪ੍ਰੈਲ ਦੋ ਹਜ਼ਾਰ ਪੱਚੀ, ਦਿਨ ਐਤਵਾਰ, ਮੋਗਾ ਟਰੈਕਟਰ ਮੰਡੀ। ਇੱਥੇ ਤੁਹਾਨੂੰ ਅਸੀਂ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਪੇਜ ਮਾਨਕ ਵਾਲੇ ਕਮਲ ਨੂੰ ਫੋਲੋ ਕਰਿਓ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਓ ਦੇਖੀਏ ਟਰੈਕਟਰਾਂ ਦੇ ਮਾਡਲ ਅਤੇ ਭਾਅ। ਨਾਲ ਖੜਾ ਜੀ ਸੋਨਾਲੀਕਾ D I ਸੱਤ ਸੌ ਪੰਜਾਹ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਨਾਨ ਪਾਵਰ ਹੈ ਜੀ, ਸਾਈਡ ਗੇਅਰ, ਟਾਇਰ ਹੈਗੇ ਨੇ ਜੀ ਪੰਜਾਹ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਅੱਠ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ। ਦੋ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਦਾ ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਪਿਛਲੇ ਹੈਗੇ ਨੇ ਜੀ ਪੰਜਾਹ ਪੈਸੇ, ਮੂਹਰਲੇ ਤੀਹ ਪੈਸੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਜੀ। ਸਤਾਨਵੇਂ ਮਾਡਲ ਹੈ ਜੀ, ਦੋ ਲੱਖ ਤੀਹ ਹਜ਼ਾਰ ਪ੍ਰਾਈਜ਼ ਹੈ ਜੀ। ਪਾਵਰ ਸਟੀਅਰਿੰਗ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪਝੱਤਰ D I, Punjab number ਹੈ ਜੀ। ਟਾਇਰ ਹੈਗੇ ਨੇ ਚਾਰੇ ਤੀਹ ਪੈਸੇ। ਪਚਾਨਵੇਂ ਮਾਡਲ ਹੈ ਜੀ, ਇੱਕ ਲੱਖ ਤੀਹ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ, ਦੋ ਸੌ ਪਝੱਤਰ D I। ਆਹ ਖੜਾ ਮਹਿੰਦਰਾ ਪੰਜ ਸੌ ਪਝੱਤਰ D I ਜੀ। ਮਹਿੰਦਰਾ ਪੰਜ ਸੌ ਪਝੱਤਰ D I ਜੀ, ਪੰਜਾਬ ਨੰਬਰ ਆ। ਮੂਹਰਲੇ ਟਾਇਰ ਹੈਗੇ ਨੇ ਜਿਹਦੇ ਸੱਠ ਪੈਸੇ, ਪਿਛਲੇ ਘਸੇ ਹੋਏ ਨੇ ਜੀ। ਐਂਪ ਲੱਗਿਆ ਹੋਇਆ ਜੀ। ਇਹ ਹੈ ਨੜਿਨਵੇਂ ਮਾਡਲ ਜੀ, ਦੋ ਲੱਖ ਪੱਚੀ ਹਜ਼ਾਰ ਪ੍ਰਾਈਜ਼ ਆ ਜੀ। ਨਾਨ ਪਾਵਰ ਹੈ ਜੀ, ਸੈਂਟਰ ਗੇਅਰ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਜੀ। ਫਾਰਮ ਟਰੈਕ ਸੱਠ, high level, centre gear, non power. Tyre ਹੈਗੇ ਨੇ ਚਾਰੇ ਇਹਦੇ ਪੰਜਾਹ ਪੈਸੇ ਦੀ, ਲਾਈਵ ਪੀਟੀਓ ਆ, ਪੰਜਾਬ ਨੰਬਰ ਹੈ। ਟਰੈਕਟਰ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ, ਦੋ ਹਜ਼ਾਰ ਨੌਂ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਇਹਦਾ ਪ੍ਰਾਈਜ਼ ਆ ਬਈ। ਮਹਿੰਦਰਾ ਚਾਰ ਸੌ ਪਝੱਤਰ D I, ਦੇਖੋ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਹੈਗੇ ਨੇ ਅੱਸੀ ਪੈਸੇ, ਸੈਂਟਰ ਗੇਅਰ ਹੈ ਜੀ, ਨਾਨ ਪਾਵਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਡਬਲ ਕਲੱਚ ਹੈ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਨੜਿਨਵੇਂ ਮਾਡਲ ਟਰੈਕਟਰ ਹੈ ਜੀ, ਦੋ ਲੱਖ ਪੱਚੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਮਹਿੰਦਰਾ ਚਾਰ ਸੌ ਪਝੱਤਰ D I ਜੀ। ਟਾਇਰ ਇਹਦੇ ਹੈਗੇ ਤੀਹ ਪੈਸੇ ਜੀ। ਨੱਬੇ ਮਾਡਲ ਟਰੈਕਟਰ ਹੈ ਜੀ ਇਹ, ਸੈਂਟਰ ਗੇਅਰ, ਨਾਨ ਪਾਵਰ ਜੀ। ਇੱਕ ਲੱਖ ਪੰਦਰਾਂ ਹਜ਼ਾਰ ਪ੍ਰਾਈਜ਼ ਹੈ ਜੀ। D I ਹੋਇਆ ਹੋਇਆ ਜੀ ਇਹ।
ਫਾਰਮ ਟਰੈਕ ਸੱਠ ਦਾ ਦਿਖਾਉਣਾ ਸੁਪਰ ਮੈਕਸ। ਟਾਇਰ ਜੇ ਕਿਹਦੇ ਨੇ ਜੀ? ਟਾਇਰ ਹੈਗੇ ਨੇ ਸੱਤਰ ਅੱਸੀ ਪੈਸੇ ਜੀ। ਪਾਵਰ ਸਟੀਅਰਿੰਗ ਆ ਜੀ, ਸੈਂਟਰ ਗੇਅਰ ਆ, ਕਲਾਸਿਕ ਆ ਜੀ। ਪੰਜਾਬ ਨੰਬਰ ਆ ਜੀ। ਸੋਲਾਂ ਮਾਡਲ ਟਰੈਕਟਰ ਆ ਜੀ, ਸੋਲਾਂ ਮਾਡਲ ਹੈ, ਚਾਰ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਮੈਸੀ ਪਚਾਨਵੇਂ ਸੌ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ, hood ਵਾਲੀ ਛਤਰੀ, ਹੁੱਡ ਲੱਗਿਆ ਹੋਇਆ ਜੀ, ਐਂਪ ਲੱਗਿਆ ਹੋਇਆ ਜੀ। ਟਾਇਰ ਹੈਗੇ ਨੇ ਜਿਹਦੇ ਨੂੰ ਕਿ ਅੱਸੀ ਪੈਸੇ ਜੀ। ਪਿਛਲੇ ਟਾਇਰ ਸੋਲਾਂ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ। ਜੇਕੇ ਦੇ ਟਾਇਰ, ਗੁੱਡੀਅਰ ਦੇ ਟਾਇਰ ਨੇ ਜੀ। ਪਚਾਨਵੇਂ ਸੌ ਮੈਸੀ ਜੀ, ਪੰਜਾਬ ਨੰਬਰ ਹੈ ਜੀ, ਅਠਾਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਅੱਠ ਸੌ ਪਚਵੰਜਾ ਐਫ ਜੀ, ਥ੍ਰੀ ਸਟਾਰ, ਘੱਟ ਮਿਹਸ ਜੀ, centre gear, non power. Tyre ਇਹਦੇ ਚਾਰੇ ਨਵੇਂ ਨੇ ਜੀ। ਇਹਦੇ ਪਿਛਲੇ ਟਾਇਰ ਨੇ ਤੇਰਾਂ ਛੇ ਅਠਾਈ ਦੇ ਜੀ, ਮੂਹਰਲੇ ਛੇ ਸੌ ਸੋਲਾਂ ਦੇ ਜੀ। ਪਿਛਲੇ ਟਾਇਰ ਨੇ ਜੇਕੇ ਦੇ ਜੀ, ਮੂਹਰਲੇ ਐਮ ਆਰ ਐਫ ਦੇ। ਦੋ ਹਜ਼ਾਰ ਪੰਜ ਮਾਡਲ ਟਰੈਕਟਰ ਆ ਬਾਈ, ਤਿੰਨ ਲੱਖ ਵੀਹ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਕਿਹੜਾ ਪਿੰਡ ਆ ਬਾਈ? ਮਾਸੜਾਂ ਦਾ ਜੀ, ਠੀਕ ਹੈ। ਲਓ ਬਾਈ, ਤੁਹਾਨੂੰ ਕੇ ਐਸ ਮਸ਼ੀਨ ਦਿਖਾਉਣੇ ਆ ਜੀ, ਕੇ ਐਸ ਗਰੁੱਪ ਵਾਲੇ ਦੀ, ਮਲੇਰਕੋਟਲੇ ਵਾਲਿਆਂ ਦੀ। ਸੱਤ ਸੌ ਛਪੰਜਾ ਜੀ, ਛਪੰਜਾ ਇੰਚੀ ਮਸ਼ੀਨ ਆ ਜੀ, ਮਲੇਰਕੋਟਲੇ ਦੀ ਬਣੀ ਹੋਈ ਹੈ ਜੀ। ਬਲੇਡ ਦੇ ਇੱਕ ਪਾਸੇ ਪਏ ਨੇ ਜੀ ਇਹ। ਅਠਾਰਾਂ ਮਾਡਲ ਆ ਜੀ, ਦੋ ਲੱਖ ਚਾਲੀ ਹਜ਼ਾਰ ਇਹਦਾ ਪ੍ਰਾਈਜ਼ ਆ ਜੀ। ਬਾਈ, ਪਿੰਡ ਕਿਹੜਾ ਹੈ?
ਲੋਪੋ ਹੈ ਜੀ।
ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਵੀਰੇ?
ਉਨਾਨਵੇਂ ਅੱਠ ਇਕਿਆਸੀ ਨੜਿੰਨਵੇਂ ਦੋ ਸਤਾਨਵੇਂ।
ਅਠਾਨਵੇਂ ਅੱਠ ਇਕਿਆਸੀ ਜੀ।
ਨੜਿੰਨਵੇਂ ਦੋ ਸਤਾਨਵੇਂ।
ਨੜਿੰਨਵੇਂ ਦੋ ਸਤਾਨਵੇਂ ਜੀ। ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਜੀ ਤੁਸੀਂ, ਜੇ ਕਿਸੇ ਬਾਈ ਨੂੰ ਕੇ ਐਸ ਏ ਮਸ਼ੀਨ ਦੀ ਲੋੜ ਹੈ ਜੀ, ਮਲੇਰਕੋਟਲੇ ਵਾਲਿਆਂ ਦੀ। ਭਾਈ, ਸੋਨਾਲੀਕਾ ਸੱਤ ਸੌ ਪੰਜਾਹ ਡੀ I ਸੱਤ ਸੌ ਪੰਜਾਹ ਆਰ ਐਕਸ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਦੇ ਚੌਦਾਂ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ। ਕੀ ਨਾਮ ਹੈ ਜੀ ਬੱਬਾ ਜੀ ਆਪਣਾ? ਕੀ ਨਾਮ ਹੈ ਜੀ?
ਕਰਨੈਲ ਸਿੰਘ ਜੀ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਚੁਰਾਨਵੇਂ ਛੇ ਛੱਤੀ।
ਚੁਰਾਨਵੇਂ ਛੇ ਛੱਤੀ।
ਵੀਹ ਸੱਤ ਉਨਤਾਲੀ।
ਵੀਹ ਸੱਤ ਉਨਤਾਲੀ ਜੀ। ਪਿੰਡ ਕਿਹੜਾ ਜੀ?
ਪੰਜ ਗਰੇ ਖੁਰਦ।
ਪੰਜ ਗਰਾਈਆਂ ਖੁਰਦੀ, ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ ਜੀ। ਇਹ ਤੋਂ ਇਲਾਵਾ ਹੋਰ ਵੀ ਟਰੈਕਟਰ ਵਿਕੇ ਹੋਏ? ਹੋਰ ਵੀ ਟਰੈਕਟਰ ਹੈ ਜੀ ਆਪਣੇ ਲਵੇ? ਆਹੀ ਟਰੈਕਟਰ ਹੈ ਜੀ?
ਉਹ ਖੜਾ ਡੀ
ਦੋ ਸੌ ਪੈਂਹਠ ਜੀ। ਇਹ ਟਰੈਕਟਰ ਹੈ ਜੀ, ਮੰਨ ਲਾ ਤੇਰਾਂ ਮਾਡਲ ਹੈ ਜੀ, ਚਾਰ ਲੱਖ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਬਾਬੇ ਨੇ ਮੋਬਾਈਲ ਨੰਬਰ ਵਿੱਚ ਬੋਲਤਾ ਜੀ। ਨਾਲ ਖੜਾ ਜੀ ਸੱਠ ਪਚਵੰਜਾ ਫਾਰਮ ਟਰੈਕ, ਸੁਪਰ ਮੈਕਸ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਪਿਛਲੇ ਹੈਗੇ ਨੇ ਪੰਜਾਹ ਪੈਸੇ, ਮੂਰਲੇ ਪੰਜਾਹ ਪੈਸੇ। ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ, ਸੱਠ ਪਚਵੰਜਾ ਜੀ। ਪੰਜਾਬ ਪੰਜਾਬ ਨੰਬਰ ਟਰੈਕਟਰ ਹੈ ਜੀ, ਚੌਦਾਂ ਮਾਡਲ ਹੈ ਜੀ। ਮੋਗਾ ਟਰੈਕਟਰ ਮੰਡੀ 'ਚ ਟਰੈਕਟਰ ਹੈ ਜੀ ਇਹ। ਚੌਦਾਂ ਮਾਡਲ, ਚਾਰ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਆਰ ਐਕਸ ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। H D M double distributor ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਕਿਹੜਾ ਪਿੰਡ ਬਾਈ ਜੀ? ਦੀਪਗੜ੍ਹ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ? ਮੋਬਾਈਲ ਨੰਬਰ ਕੀ ਹੈ ਵੀਰੇ?
ਅਠਾਨਵੇਂ ਸੱਤ ਸੌ ਛੱਬੀ ਸੱਠ ਅੱਠ ਸੌ।
ਇੱਕ ਵਾਰੀ ਹੋਰ ਬੋਲ ਵੀਰੇ।
ਅਠਾਨਵੇਂ ਸੱਤ ਸੌ ਛੱਬੀ ਸੱਠ ਅੱਠ ਸੌ।
ਹਾਂਜੀ, ਇਹ ਬਾਈਆਂ ਸੋਨਾਲੀਕਾ ਟਰੈਕਟਰ ਜੀ, ਬਾਈਆਂ ਨਾਲ ਕੰਟੈਕਟ ਕਰੋ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਸਤਾਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪਿਛਲੇ ਟਾਇਰ ਬਿਲਕੁਲ ਘਸੇ ਹੋਏ ਨੇ ਜੀ, ਮੂਹਰਲੇ ਵੀ ਘਸੇ ਹੋਏ ਨੇ। ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਉੱਨੀ, ਦੋ ਹਜ਼ਾਰ ਨੌ ਮਾਡਲ ਹੈ ਜੀ, ਨੌ ਮਾਡਲ ਹੈ ਜੀ। ਦੋ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਜੀ ਇਹਦੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜੇ ਜੀ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ। ਟਾਇਰ ਚਾਰੇ ਚੈੱਕ ਕਰ ਲਓ, ਗੁੱਡੀਅਰ ਦੇ ਟਾਇਰ ਨੇ ਜੀ। ਟਾਇਰ ਹੈਗੇ ਅੱਸੀ ਪੈਸੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਹੈਵੀ ਬੰਪਰ ਹੈ ਜੀ। ਬਾਈਆਂ ਨੇ ਰੇਟ ਇਹਦੇ ਪਾਇਆ ਨਹੀਂ ਹਜੇ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I, tyre ਚਾਰੇ ਨਵੇਂ ਨੇ ਬਿਲਕੁਲ, ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਕਰਵਾਇਆ ਹੋਇਆ ਜੀ। ਮਹਿੰਦਰਾ ਪੰਜ ਸੌ ਪਝੱਤਰ ਡੀ I ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪੋਲੋ ਦੇ ਟਾਇਰ ਨੇ ਜੀ। ਮੂਹਰਲੇ ਟਾਇਰ ਹੈਗੇ ਨੇ ਪੰਜਾਹ ਪੈਸੇ, ਕੱਟਵੇਂ ਹਿੱਸੇ 'ਚ ਹੈ ਜੀ। ਸੈਂਟਰ ਗੇਅਰ, ਸੱਤ ਸੌ ਪੈਂਤੀ ਐਫ ਈ ਜੀ, ਦੋ ਹਜ਼ਾਰ ਮਾਡਲ ਹੈ ਜੀ। ਇੱਕ ਲੱਖ ਅਠਾਨਵੇਂ ਹਜ਼ਾਰ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਚੌਰਸ ਸੌ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਪਿਛਲੇ ਟਾਇਰ ਨੇ ਗੁੱਡੀਅਰ ਦੇ, ਮੂਹਰਲੇ ਟਾਇਰ ਘਸੇ ਹੋਏ ਨੇ ਥੋੜ੍ਹਾ ਜਿਹਾ। ਹੈਵੀ ਬੰਪਰ ਲੱਗਾ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਅਠਾਨਵੇਂ ਮਾਡਲ ਹੈ ਜੀ। ਦੋ ਲੱਖ ਚਾਲੀ ਹਜ਼ਾਰ ਇਹਦੀ ਡਿਮਾਂਡ ਹੈ ਜੀ। ਬਾਈ, ਕਿਹੜਾ ਪਿੰਡ ਹੈ ਜੀ?
ਕਾਲਾ ਜੀ।
ਇਹ ਕਿੱਥੇ ਜੀ?
ਜ਼ਿਲ੍ਹਾ ਮੋਗਾ ਜੀ।
ਹਾਂ।
ਕੀ ਨਾਮ ਹੈ ਬਾਈ ਜੀ?
ਮਨਜੀਤ ਸਿੰਘ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
ਛਿਹੱਤਰ ਪੰਜ ਉਨਾਸੀ ਤੇਰਾਂ ਪੰਜ ਤਰਾਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਛਿਹੱਤਰ ਪੰਜ ਉਨਾਸੀ ਤੇਰਾਂ ਪੰਜ ਤਰਾਨਵੇਂ।
ਕੱਲਾ ਟਰੈਕਟਰ ਵੀ ਵਿਕਾਊਗਾ ਬਾਈ ਆਪਣਾ?
ਆਹ ਵੀ ਵਿਕਾਊ, ਉਹ ਵੀ ਹੈ।
ਇਹ ਦੋਨੇ ਟਰੈਕਟਰ ਬਾਈਆਂ ਦੇ ਨੇ ਜੀ। ਸੱਤ ਸੌ ਪੈਂਤੀ ਬਾਈ ਦਾ ਜੀ, ਅੱਠ ਸੌ ਪਚਵੰਜਾ ਵੀ ਜੀ। ਇਹ ਬਾਈ ਨਾਲ ਕੰਟੈਕਟ ਕਰਿਓ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਮੂਹਰਲੇ ਟਾਇਰ ਨੇ ਗੁੱਡੀਅਰ ਦੇ ਜੀ, ਪਿਛਲੇ ਜੇਕੇ ਦੇ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਪੰਜਾਬ ਨੰਬਰ ਹੈ ਜੀ, ਅਠਾਨਵੇਂ ਮਾਡਲ ਹੈ ਜੀ। ਇੱਕ ਲੱਖ ਬਿਆਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਜੀ, four star, reverse P T O, power steering, centre gear, double distributor, heavy bumper। ਮੂਹਰਲੇ tyre ਹੈਗੇ ਨੇ ਬਾਈ ਦੇ ਪੰਜਾਹ ਪੈਸੇ, ਐਮ ਆਰ ਐਫ ਦੇ ਟਾਇਰ ਨੇ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਬਾਈ ਜੀ, ਕਿਹੜਾ ਪਿੰਡ ਹੈ ਜੀ? ਹੈ ਦੋਧਰੀ। ਕਿਹੜਾ ਜ਼ਿਲ੍ਹਾ ਜੀ? ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ? ਲਓ ਜੀ, ਅੰਕਲ ਦਾ ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਸੌ ਬਾਨਵੇਂ ਜੀ। ਅੱਗੇ ਜੀ? ਅੱਸੀ ਅੱਠ ਸੌ ਤੇਰਾਂ ਜੀ। ਕਿਰਲੋਸਕਰ ਦਾ ਇੰਜਨ ਹੈ ਜੀ ਇਹਦਾ। ਇੱਕ ਨੌ ਆ ਜੀ, ਪੰਦਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਡਿਮਾਂਡ ਕਰੀ ਆ ਬਾਈਆਂ ਨੇ। ਪੰਜਾਬ ਨੰਬਰ ਹੈ ਜੀ। ਨਾਲ ਖੜਾ ਸੱਤ ਸੌ ਪੈਂਤੀ ਸਵਰਾਜ ਜੀ ਐਫ ਜੀ। ਟਾਇਰ ਚਾਰੇ ਘਸੇ ਹੋਏ ਨੇ ਜੀ, ਨੌਨ ਪਾਵਰ ਹੈ, ਸੈਂਟਰ ਗੇਅਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ ਹੈ ਜੀ ਪਚਾਨਵੇਂ ਮਾਡਲ, ਇਹਦੀ ਡਿਮਾਂਡ ਹੈ ਜੀ ਇੱਕ ਲੱਖ ਅਠਾਈ ਹਜ਼ਾਰ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਆਰ ਐਕਸ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ। ਟਾਇਰ ਹੈਗੇ ਨੇ ਚਾਰੇ ਅੱਸੀ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਉਨੱਤੀ, ਚੌਦਾਂ ਮਾਡਲ ਹੈ ਜੀ ਇਹ। ਚਾਰ ਲੱਖ ਪੈਂਤੀ ਹਜ਼ਾਰ ਇਹਦੀ ਡਿਮਾਂਡ ਹੈ ਜੀ। Side gear, power steering, distributor, M R F ਦੇ ਟਾਇਰ ਨੇ ਜੀ। ਕਿਹੜਾ ਪਿੰਡ ਬਾਬਾ ਜੀ? ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਮੈਂ ਉਹ ਭਰਾ ਦਾ ਉਹ ਖੜਾ।
ਠੀਕ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇਸੇ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਪਿਸ ਚਾਰੇ ਬਿਲਕੁਲ ਨਵੇਂ ਨੇ ਜੀ, ਗੁੱਡੀਅਰ ਦੇ ਟਾਇਰ ਨੇ ਜੀ। ਚਾਰ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਸੀ ਹਜ਼ਾਰ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, five star, center gear, power steering, double distributor, reverse P T O। Tyre ਹੈ ਟਾਇਰ ਹੈਗੇ ਨੇ ਜੀ ਅੱਸੀ ਪੈਸੇ ਦੇ। ਫਾਈਵ ਸਟਾਰ ਟਰੈਕਟਰ ਹੈ ਜੀ, ਫੁੱਲ ਟੌਪ ਮਾਡਲ ਹੈ ਜੀ ਇਹ, ਇੱਕੀ ਮਾਡਲ ਹੈ ਜੀ, ਛੇ ਲੱਖ ਅੱਸੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਨਾਲ ਖੜਾ ਜੀ ਪੰਜਾਬ ਨੰਬਰ ਟਰੈਕਟਰ ਜੌਨ ਡੀਅਰ ਪੰਜਾਹ ਪੰਜਾਹ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। ਟਾਇਰ ਇਹਦੇ ਨੇ ਸੋਲਾਂ ਦੀ, ਸੋਲਾਂ ਦੇ ਟਾਇਰ ਨੇ ਬੀਕੇਟੀ ਦੇ ਜੀ, ਮੂਹਰਲੇ ਬੀਕੇਟੀ ਦੇ ਸੱਤ ਪੰਜਾਹ ਸੋਲਾਂ ਦੇ, ਹੈਵੀ ਬੰਪਰ ਲੱਗਿਆ ਹੋਇਆ ਜੀ। ਬਰਨਾਲਾ ਨੰਬਰ ਟਰੈਕਟਰ ਹੈ ਜੀ, ਚੌਦਾਂ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਜੌਂਡੀਅਰ ਤਰਵੰਜਾ ਦਸ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਸੋਲਾਂ ਦੇ ਟਾਇਰ ਨੇ ਜੀ ਐਮ ਆਰ ਐਫ ਦੇ, ਮੂਹਰਲੇ ਛੇ ਪੰਜਾਹ ਸੋਲਾਂ ਦੇ ਵੀਹ ਦੇ ਨੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਮਾਡਲ ਅਠਾਰਾਂ ਜੀ, ਕਾਪੀ ਉੱਨੀ ਦੀ ਹੈ ਜੀ, ਟੌਪ ਮਾਡਲ ਹੈ, ਸੱਤ ਲੱਖ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੱਤ ਸੌ ਚੁਤਾਲੀ ਐਫ ਜੀ, four star, reverse P T O, power steering, center gear ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਚਾਰੇ ਟਾਇਰ ਨੇ, ਪਿਛਲੇ ਟਾਇਰ ਨੇ ਚੌਦਾਂ ਦੀ ਜੇਕੇ ਦੇ, ਜੇਕੇ ਸੋਨਾ, ਮੂਹਰਲੇ ਨੇ ਛੇ ਸੌ ਸੋਲਾਂ ਦੀ ਗੁੱਡੀਅਰ ਦੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਤੇਰਾਂ ਮਾਡਲ ਟਰੈਕਟਰ ਹੈ ਜੀ ਇਹ, ਤਿੰਨ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਤਰਵੰਜਾ ਦਸ ਜੌਂਡੀਅਰ ਜੀ, ਟਾਇਰ ਹੈਗੇ ਨੇ ਜੀ ਸੱਤਰ ਪੈਸੇ, ਪਿਛਲੇ ਗੁੱਡੀਅਰ ਦੇ ਨੇ, ਮੂਹਰਲੇ ਵੀ ਗੁੱਡੀਅਰ ਦੇ ਨੇ ਜੀ। ਪਿਛਲੇ ਟਾਇਰ ਸੋਲਾਂ ਦੇ ਨੇ, ਮੂਹਰਲੇ ਛੇ ਸੌ ਪੰਜਾਹ ਵੀਹ ਦੇ ਨੇ ਜੀ, ਛੇ ਪੰਜਾਹ ਵੀਹ ਦੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਹੈਗਾ, ਹੈਵੀ ਬੰਪਰ ਹੈ ਜੀ। ਸਤਾਰਾਂ ਮਾਡਲ ਟਰੈਕਟਰ ਹੈ ਜੀ, ਕਾਪੀ ਅਠਾਰਾਂ ਦੀ ਹੈ, ਫੁੱਲ ਟੌਪ ਮਾਡਲ ਟਰੈਕਟਰ ਹੈ ਜੀ, ਛੇ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਜੀ, ਤੇਰਾਂ ਦੇ ਟਾਇਰ ਨੇ, ਪਿਛਲੇ ਟਾਇਰ ਨੇ ਬੀਕੇਟੀ ਜੀ, ਮੂਹਰਲੇ ਐਮ ਆਰ ਐਫ ਦੇ ਨੇ ਜੀ। Live P T O, Punjab number tractor ਆ ਜੀ, ਨੌ ਮਾਡਲ ਆ ਜੀ ਇਹ, ਦੋ ਲੱਖ ਪਚਾਨਵੇਂ ਹਜ਼ਾਰ ਇਹਦਾ ਰੇਟ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਸਵਰਾਜ ਅੱਠ ਸੌ ਪਚਵੰਜਾ ਜੀ, five star, reverse P T O, power steering, tyre ਚਾਰੇ ਨਵੇਂ ਨੇ ਜੀ, ਬਿਲਕੁਲ ਵਧੀਆ ਛਤਰੀ ਲੱਗੀ ਹੋਈ ਜੀ, ਸੈਂਟਰ ਗੇਅਰ ਹੈ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਚਿੱਪ ਵਾਲੀ ਕਾਪੀ ਜੀ, ਇੱਕ ਨਾਮ ਹੈ ਜੀ। ਇਹ ਹੈ ਜੀ ਇੱਕੀ ਮਾਡਲ ਟਰੈਕਟਰ ਹੈ ਜੀ ਇਹ। ਸੱਤ ਲੱਖ ਪੰਦਰਾਂ ਹਜ਼ਾਰ ਇਹਦਾ ਰੇਟ ਹੈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਜੀ, ਸਵਰਾਜ ਸੱਤ ਸੌ ਪੈਂਤੀ ਐਫ ਜੀ। ਐਮ ਆਰ ਐਫ ਦੇ ਟਾਇਰ ਨੇ, ਟਾਇਰ ਪੰਜਾਹ ਪੈਸੇ ਨੇ ਜੀ। ਚੁਰਾਨਵੇਂ ਮਾਡਲ ਟਰੈਕਟਰ ਜੀ, ਇੱਕ ਲੱਖ ਪੈਂਤੀ ਹਜ਼ਾਰ ਇਹਦਾ ਪ੍ਰਾਈਜ਼ ਆ ਜੀ। ਦੇਖੋ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਪਚਵੰਜਾ ਜੀ, ਸਾਈਡ ਗੇਅਰ, ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ ਹੈ ਜੀ ਇਹ। ਟਾਇਰ ਚਾਰੇ ਨਵੇਂ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਫਾਰਮ ਟਰੈਕ ਸੱਠ ਪਚਵੰਜਾ ਟੀ ਟਵੰਟੀ ਜੀ, ਸਤਾਰਾਂ ਮਾਡਲ ਹੈ ਜੀ ਇਹ। ਪੰਜ ਲੱਖ ਪੈਂਹਠ ਹਜ਼ਾਰ ਇਹਦਾ ਰੇਟ ਹੈ ਜੀ, ਪੰਜਾਬ ਨੰਬਰ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, four star, reverse P T O, power steering, centre gear, double distributor ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ, ਪਿਛਲੇ ਬੀ ਕੇ ਟੀ ਦੇ ਨੇ ਜੀ, ਮੂਹਰਲੇ ਗੁੱਡਈਅਰ ਦੇ ਨੇ। ਚੌਦਾਂ ਮਾਡਲ ਹੈ ਜੀ ਇਹ, ਚੌਦਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, three star, reverse P T O, ਕੱਟ ਮੇਸੇ ਜੀ, ਮੂਹਰਲੇ ਟਾਇਰ ਘਸੇ ਨੇ ਜੀ, ਪਿਛਲੇ ਪੰਜਾਹ ਪੈਸੇ ਨੇ, ਸੈਂਟਰ ਗੇਅਰ, ਪੰਜਾਬ ਨੰਬਰ ਹੈ ਜੀ ਇਹ। ਇਹ ਦਸ ਮਾਡਲ ਟਰੈਕਟਰ ਹੈ ਜੀ, ਤਿੰਨ ਲੱਖ ਸੱਠ ਹਜ਼ਾਰ ਇਹਦਾ ਰੇਟ ਹੈ ਜੀ ਕਿ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪਝੱਤਰ ਡੀ ਆਈ ਜੀ, ਮਹਿੰਦਰਾ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਮੂਹਰਲੇ ਥੋੜ੍ਹੇ ਘਸੇ ਹੋਏ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਦੋ ਹਜ਼ਾਰ ਮਾਡਲ ਹੈ ਜੀ ਇਹ, ਦੋ ਹਜ਼ਾਰ ਮਾਡਲ ਹੈ ਮਹਿੰਦਰਾ ਦੋ ਸੌ ਪਝੱਤਰ, ਦੋ ਹਜ਼ਾਰ ਮਾਡਲ ਹੈ ਜੀ। ਦੋ ਲੱਖ ਚਾਲੀ ਹਜ਼ਾਰ ਇਹਦਾ ਰੇਟ ਹੈ ਜੀ, ਪੰਜਾਬ ਨੰਬਰ ਹੈ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਟਾਰ ਕੱਟ ਮੇਸੇ ਜੀ, ਨੌਨ ਪਾਵਰ ਹੈ ਜੀ ਇਹ, ਸੈਂਟਰ ਗੇਅਰ। ਟਾਇਰ ਹੈਗੇ ਨੇ ਪਿਛਲੇ ਤਾਂ ਜੀ ਹੈਗੇ ਸੱਠ ਪੈਸੇ, ਮੂਹਰਲੇ ਬਿਲਕੁਲ ਘਸੇ ਹੋਏ ਨੇ, ਮਗਰਾਟ ਮੂਹਰਲੇ ਵੀ ਲੱਗੇ ਹੋਏ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਦਸ ਮਾਡਲ ਟਰੈਕਟਰ ਹੈ ਜੀ ਇਹ, ਥ੍ਰੀ ਸਪੀਡ ਹੈ। ਤਿੰਨ ਲੱਖ ਪਝੱਤਰ ਹਜ਼ਾਰ ਇਹਦਾ ਰੇਟ ਹੈ ਜੀ। ਦੇਖੋ ਬਾਈ, ਫਾਰਮ ਟਰੈਕ ਸੱਠ, centre gear, non power, live P T O, Goodyear ਦੇ ਟਾਇਰ ਨੇ ਜੀ। ਟਾਇਰ ਮੂਹਰਲੇ ਘਸੇ ਹੋਏ ਨੇ, ਪਿਛਲੇ ਹੈਗੇ ਨੇ ਅੱਸੀ ਪੈਸੇ। ਦੋ ਹਜ਼ਾਰ ਪੰਜ ਮਾਡਲ ਹੈ ਜੀ ਇਹ, ਦੋ ਲੱਖ ਸੱਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਹੈ ਜੀ, ਫਾਰਮ ਟਰੈਕ ਸੱਠ ਜੀ। ਦੇਖੋ ਬਈ, ਸਵਰਾਜ ਸੱਤ ਸੌ ਪੈਂਤੀ ਜੀ, ਟਾਇਰ ਪੰਜਾਹ ਪੈਸੇ ਨੇ ਜੀ, ਬਿਲਕੁਲ ਓਰੀਜਨਲ ਟਰੈਕਟਰ ਹੈ ਸਵਰਾਜ ਸੱਤ ਸੌ ਪੈਂਤੀ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਛਿਆਨਵੇਂ ਮਾਡਲ ਹੈ ਜੀ, ਇੱਕ ਲੱਖ ਬਵੰਜਾ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਡੀ ਆਈ ਸੱਤ ਸੌ ਪੰਜਾਹ, ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਆ ਜੀ, ਨੌਨ ਪਾਵਰ ਆ ਜੀ। ਪਿਛਲੇ ਟਾਇਰ ਗੁੱਡੀਅਰ ਦੇ ਨੇ, ਮੂਹਰਲੇ ਬੀਡਾ ਦੇ ਨੇ, ਬੀਫਾ ਦੇ ਨੇ ਜੀ। ਪੰਜਾਬ ਨੰਬਰ ਟਰੈਕਟਰ ਆ ਜੀ, ਨੌ ਮਾਡਲ ਹੈ, ਦੋ ਹਜ਼ਾਰ ਨੌ, ਤਿੰਨ ਲੱਖ ਪੰਦਰਾਂ ਹਜ਼ਾਰ ਇਹਦਾ ਰੇਟ ਆ ਜੀ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ, ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਘਸੇ ਹੋਏ ਨੇ ਜੀ। ਮਹਿੰਦਰਾ ਚਾਰ ਸੌ ਪਝੱਤਰ ਜੀ, ਪੰਜਾਬ ਨੰਬਰ ਟਰੈਕਟਰ ਆ ਜੀ। ਦੋ ਹਜ਼ਾਰ ਚਾਰ ਮਾਡਲ ਆ ਜੀ ਇਹ, ਦੋ ਲੱਖ ਪੈਂਹਠ ਹਜ਼ਾਰ ਇਹਦਾ ਰੇਟ ਆ ਜੀ। ਨਾਲ ਖੜਾ ਸਵਰਾਜ ਸੱਤ ਸੌ ਚੁਤਾਲੀ ਜੀ, ਐਫ ਈ ਕੱਟ ਮੇਸੇ ਜੀ, ਪਿਛਲੇ ਟਾਇਰ ਅੱਸੀ ਪੈਸੇ ਨੇ ਜੀ, ਮੂਹਰਲੇ ਵੀ ਅੱਸੀ ਪੈਸੇ ਨੇ। ਦੋ ਹਜ਼ਾਰ ਅੱਠ ਮਾਡਲ ਆ ਜੀ, ਦੋ ਲੱਖ ਪੰਤਾਲੀ ਹਜ਼ਾਰ ਇਹਦਾ ਰੇਟ ਆ ਜੀ। ਦੇਖੋ ਜੀ, ਸਵਰਾਜ ਸੱਤ ਸੌ ਚੁਤਾਲੀ ਐਫ ਈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਥ੍ਰੀ ਸਟਾਰ ਕੱਟ ਮੇਸੇ ਜੀ, ਨੌਨ ਪਾਵਰ ਆ ਜੀ, ਸੈਂਟਰ ਗੇਅਰ ਹੈ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਪਿਛਲੇ ਛਿਆਹਠ ਦੇ ਨੇ ਜੀ, ਮੂਹਰਲੇ ਵੀ ਛਿਆਹਠ ਦੇ ਨੇ, ਟਾਇਰ ਹੈਗੇ ਨੇ ਜੀ ਅੱਸੀ ਕੁ ਪੈਸੇ। ਦੋ ਹਜ਼ਾਰ ਦੋ ਮਾਡਲ ਹੈ ਜੀ ਇਹ, ਦੋ ਲੱਖ ਪੈਂਹਠ ਹਜ਼ਾਰ ਇਹਦਾ ਰੇਟ ਹੈ ਜੀ।
ਨਾਲ ਖੜਾ ਸੋਨਾਲੀਕਾ, ਸੋਨਾਲੀਕਾ ਸਿਕੰਦਰਾ ਜੀ, ਸੱਠ ਆਰ ਐਕਸ, ਟਾਇਰ ਚਾਰੇ ਨਵੇਂ ਨੇ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਸਾਈਡ ਗੇਅਰ ਹੈ ਜੀ, ਚੌਵੀ ਸਪੀਡ ਹੈ ਜੀ, ਏ ਪੀ ਆਈ ਡਰਾਈਵ, ਸੋਲਾਂ ਨੌ ਅਠਾਈ ਦੇ ਨੇ ਜੀ ਪਿਛਲੇ ਟਾਇਰ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਗੁੱਡੀਅਰ ਦੇ ਟਾਇਰ ਨੇ ਜੀ, ਪਿਛਲੇ ਪੋਲੋ ਦੇ ਨੇ ਜੀ। ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ ਜੀ ਇਹ, ਛੇ ਲੱਖ ਪੱਚੀ ਹਜ਼ਾਰ ਇਹਦਾ ਰੇਟ ਹੈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਛਪੰਜਾ ਵੀਹ, ਛਪੰਜਾ ਵੀਹ ਨਿਊ ਹਾਲੈਂਡ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ ਚਾਰੇ, ਸਾਈਡ ਗੇਅਰ ਹੈ ਜੀ, ਨੌਨ ਪਾਵਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇੱਕੀ ਮਾਡਲ ਟਰੈਕਟਰ ਹੈ ਜੀ ਇਹ, ਨੌ ਲੱਖ ਪੰਤਾਲੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਕੱਟਵੀਂ ਸੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸਾਈਡ ਗੇਅਰ ਹੈ, ਪੰਜਾਬ ਨੰਬਰ ਹੈ ਜੀ, ਸੋਨਾਲੀਕਾ ਸੱਤ ਸੌ ਪੰਜਾਹ। ਇਹ ਹੈ ਜੀ ਦੋ ਹਜ਼ਾਰ ਪੰਜ ਮਾਡਲ ਜੀ, ਦੋ ਲੱਖ ਪਚਾਸੀ ਹਜ਼ਾਰ ਇਹਦਾ ਰੇਟ ਹੈ ਜੀ। ਦੇਖੋ ਬਈ ਸੀਰੀਅਸ ਸੰਘੇੜੇਵਾਲ ਦੇ ਟਰੈਕਟਰ ਜੀ, ਬਵੰਜਾ ਦਸ ਜੌਂਡੀਅਰ, ਟਾਇਰ ਚਾਰੇ ਨਵੇਂ ਨੇ ਜੀ, ਪਿਛਲੇ ਟਾਇਰ ਸੀਐਟ ਦੇ ਨੇ ਜੀ, ਸੋਲਾਂ ਨੌ ਅਠਾਈ ਦੇ, ਮੂਹਰਲੇ ਵੀ ਸੀਐਟ ਦੇ ਨੇ ਜੀ, ਛੇ ਪੰਜਾਹ ਵੀਹ ਦੇ ਜੀ, ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ, ਬਵੰਜਾ ਦਸ ਜੌਂਡੀਅਰ, ਇੱਕੀ ਮਾਡਲ ਹੈ, ਇੱਕੀ ਮਾਡਲ ਹੈ, ਸੱਤ ਲੱਖ ਪੱਚੀ ਹਜ਼ਾਰ ਰੇਟ ਹੈ ਜੀ। ਕਾਪੀ ਦੂਜੇ ਨਾਮ ਹੈ ਜੀ। ਦੇਖੋ ਜੀ, ਟੌਪ ਮਾਡਲ ਟਰੈਕਟਰ ਹੈ ਜੀ, ਇੱਕੀ ਮਾਡਲ, ਸੱਤ ਲੱਖ ਪੱਚੀ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਨੌ ਸੌ ਤਰੇਹਠ ਐਫ ਈ ਸਵਰਾਜ, ਸਵਰਾਜ ਵਧੀਆ ਹੈਵੀ ਛਾਤੀ ਲੱਗੀ ਹੋਈ ਹੁੱਡ ਵਾਲੀ, ਹੈਵੀ ਬੰਪਰ ਆ ਜੀ, ਸਾਈਡ ਗੇਅਰ ਆ ਜੀ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਨੌ ਸੌ ਤਰੇਹਠ, ਇੱਕੀ ਮਾਡਲ ਟਰੈਕਟਰ ਹੈ ਜੀ ਇਹ, ਛੇ ਲੱਖ ਪਚਵੰਜਾ ਹਜ਼ਾਰ ਇਹਦਾ ਰੇਟ ਹੈ ਜੀ। ਕਾਪੀ ਪਹਿਲੇ ਨਾਮ ਜੀ, ਟਾਇਰ ਚਾਰੇ ਨਵੇਂ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ। ਨਾਲ ਖੜਾ ਜੀ ਪਚਾਨਵੇਂ ਸੌ ਮੇਸੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਾਇਰ ਪਿਛਲੇ ਨਵੇਂ ਨੇ ਜੀ, ਮੂਹਰਲੇ ਪੰਜਾਹ ਪੈਸੇ ਹੈ ਜੀ। ਪਾਵਰ ਸਟੀਅਰਿੰਗ, ਸਾਈਡ ਗੇਅਰ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਚਿੱਪ ਵਾਲੀ ਕਾਪੀ ਹੈ ਜੀ। ਸੋਲਾਂ ਮਾਡਲ ਹੈ ਜੀ। ਚਾਰ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਪਹਿਲੇ ਨਾਮ ਕਾਪੀ ਹੈ ਜੀ। ਨਾਲ ਖੜਾ ਉਨਾਹਠ ਗਿਆਰਾਂ, ਉਨਾਹਠ ਗਿਆਰਾਂ, ਟਾਇਰ ਚਾਰੇ ਨਵੇਂ ਨੇ ਜੀ। ਉਨਾਹਠ ਗਿਆਰਾਂ ਟਾਇਰ ਚਾਰੇ ਨਵੇਂ ਨੇ ਜੀ। ਛਿਆਨਵੇਂ ਮਾਡਲ ਟਰੈਕਟਰ ਹੈ ਜੀ। ਛਿਆਨਵੇਂ ਮਾਡਲ ਹੈ ਜੀ। ਤਿੰਨ ਲੱਖ ਪੰਜ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸਿਕੰਦਰਾ ਜੀ, ਡੀ ਆਈ ਸੱਠ ਜੀ। Power steering, side gear, double distributor ਲੱਗਿਆ ਹੈ ਜੀ। ਟੌਪ ਮਾਡਲ ਟਰੈਕਟਰ ਹੈ ਜੀ। ਕਾਪੀ ਦੂਸਰੇ ਨਾਮ ਹੈ ਜੀ। ਉੱਨੀ ਮਾਡਲ ਟਰੈਕਟਰ ਹੈ ਜੀ ਇਹ। ਪੰਜ ਲੱਖ ਪਚਾਨਵੇਂ ਹਜ਼ਾਰ ਇਹਦਾ ਰੇਟ ਹੈ ਜੀ। ਮੂਹਰਲੇ ਟਾਇਰ ਜੇ ਕੇ ਦੇ ਨੇ, ਪਿਛਲੇ ਵੀ ਜੇ ਕੇ ਦੇ ਨੇ ਜੀ। ਨਾਲ ਦੇ ਟਾਇਰ ਨੇ ਜੀ। ਉੱਨੀ ਮਾਡਲ, ਪੰਜ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ ਇਹਦਾ।